ਪੰਜਾਬ ਅੰਦਰ ਹੋਣ ਜਾ ਰਹੀਆਂ ਲੋਕ ਸਭਾ ਦੀਆਂ ਚੋਣਾਂ ਨੂੰ ਹੁਣ ਮਹਿਜ਼ ਤਿੰਨ ਦਿਨ ਬਚੇ ਨੇ ਤੇ ਇਹਨਾਂ ਤਿੰਨਾਂ ਦਿਨਾਂ ਵਿੱਚ ਵੱਖ-ਵੱਖ ਰਾਜਸੀ ਪਾਰਟੀਆਂ ਆਪੋ ਆਪਣੇ ਉਮੀਦਵਾਰ ਦੇ ਹੱਕ ਵਿੱਚ ਡਟ ਕੇ ਚੋਣ ਪ੍ਰਚਾਰ ਕਰਨ ਵਿੱਚ ਜੁਟ ਚੁੱਕੀਆਂ ਨੇ। ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਹਲਕਾ ਹੁਸ਼ਿਆਰਪੁਰ ਤੋਂ ਉਮੀਦਵਾਰ ਸੋਹਣ ਸਿੰਘ ਠੰਡਲ ਦੇ ਚੋਣ ਪ੍ਰਚਾਰ ਦੀ ਗੱਲ ਕਰੀਏ ਤਾਂ ਇਸ ਸਮੇਂ ਅਕਾਲੀ ਦਲ ਦੇ ਸ਼ਹਿਰੀ ਇੰਚਾਰਜ ਰਣਜੀਤ ਸਿੰਘ ਖੁਰਾਨਾ ਅਤੇ ਦਿਹਾਤੀ ਇੰਚਾਰਜ ਰਜਿੰਦਰ ਸਿੰਘ ਚੰਦੀ ਦੀ ਅਗਵਾਈ ਵਿੱਚ ਸ਼ਹਿਰ ਅੰਦਰ ਵੋਟਰਾਂ ਨਾਲ ਰਾਬਤਾ ਕਾਇਮ ਕਰਦਿਆਂ ਭਰਵੀਆਂ ਚੋਣ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ। ਇਸੇ ਹੀ ਕੜੀ ਦੇ ਤਹਿਤ ਸਰਦਾਰ ਸੋਹਣ ਸਿੰਘ ਠੰਡਲ ਦੇ ਹੱਕ ਵਿੱਚ ਵਾਰਡ ਨੰਬਰ ਛੱਤੀ ਵਿਖੇ ਇੱਕ ਭਰਵੀਂ ਚੋਣ ਮੀਟਿੰਗ ਬਲਜਿੰਦਰ ਸਿੰਘ ਠੇਕੇਦਾਰ ਦੀ ਅਗਵਾਈ ਹੇਠ ਹੋਈ। ਮੀਟਿੰਗ ਦੌਰਾਨ ਜਿੱਥੇ ਵੱਡੀ ਗਿਣਤੀ ਵਿੱਚ ਮਹੱਲਾ ਵਾਸੀਆਂ ਨੇ ਹਿੱਸਾ ਲਿਆ, ਉੱਥੇ ਹੀ ਸੀਨੀਅਰ ਲੀਡਰਸ਼ਿਪ ਵੀ ਮੌਜੂਦ ਰਹੀ। ਆਪਣੇ ਸੰਬੋਧਨ ਵਿੱਚ ਸਰਦਾਰ ਰਣਜੀਤ ਸਿੰਘ ਖੁਰਾਨਾ ਤੇ ਰਜਿੰਦਰ ਸਿੰਘ ਚੰਦੀ ਨੇ ਕਿਹਾ ਕਿ ਪੰਜਾਬ ਦਾ ਅਗਰ ਪ- ਕੋਈ ਭਲਾ ਕਰ ਸਕਦੀ ਹੈ ਤਾਂ ਉਹ ਸਿਰਫ ਤੇ ਸਿਰਫ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਪਾਰਟੀ ਹੈ ਤੇ ਇਸ ਵਾਰ ਅਕਾਲੀ ਦਲ ਨੂੰ ਜਿਤਾਉਣ ਲਈ ਪੰਜਾਬ ਦੇ ਨਾਲ-ਨਾਲ ਫਗਵਾੜਾ ਦੇ ਵਾਸੀ ਪੱਬਾਂ ਭਾਰ ਹੋ ਚੁੱਕੇ ਨੇ। ਉਨ੍ਹਾਂ ਸਮੂਹ ਵੋਟਰਾਂ ਨੂੰ ਅਪੀਲ ਕੀਤੀ ਕਿ ਉਹ ਅਕਾਲੀ ਦਲ ਦੇ ਉਮੀਦਵਾਰ ਸੋਹਣ ਸਿੰਘ ਠੰਡਲ ਦੇ ਹੱਕ ਵਿੱਚ ਵੱਧ ਤੋਂ ਵੱਧ ਵੋਟਾਂ ਪਾਉਣ ਤਾਂ ਜੋ ਪੰਜਾਬ ਦਾ ਚਹੁਪੱਖੀ ਵਿਕਾਸ ਕਰਵਾਉਣ ਲਈ ਵੱਧ ਤੋਂ ਵੱਧ ਸਾਂਸਦ ਪਾਰਲੀਮੈਂਟ ਵਿੱਚ ਭੇਜ ਸਕੀਏ।
ਪਿੰਡ ਦਾ ਜਾਂ ਵਾਰਡ ਦਾ ਐਮਸੀ ਬਣਦਾ ਤਾਂ ਦੂਸਰੀ ਵਾਰੀ ਲੋਕ ਸੋਚਦੇ ਆ ਕਿ ਇਹਨੂੰ ਬਣਾਈਏ ਕਿ ਨਾ ਬਣਾਈਏ, ਕਿ ਪੰਜ ਸਾਲ ਦੀ ਕਾਰਗੁਜ਼ਾਰੀ ਕਿੱਦਾਂ ਦੀ ਇਹਦੀ। ਅਗਰ ਵਧੀਆ ਕੰਮ ਕੀਤੇ ਹੋਊਗੇ, ਵਧੀਆ ਆਪਸੀ ਤਾਲਮੇਲ ਹੋਊਗਾ ਆਪਣੇ ਵਾਰਡ ਨਾਲ ਜਾਂ ਆਪਣੇ ਪਿੰਡ ਨਾਲ, ਤਾਂ ਫਿਰ ਉਸ ਵਾਰੀ ਅਗਲੀ ਵਾਰੀ ਇਹ ਲੋਕ ਉਹਨੂੰ ਨੁਮਾਇੰਦਗੀ ਦਿੰਦੇ ਆ। ਲੇਕਿਨ ਜਿਹੜਾ ਬੰਦਾ ਚਾਰ ਵਾਰੀ ਲਗਾਤਾਰ ਐਮਐਲਏ ਬਣਿਆ ਹੋਵੇ ਤੇ ਉਸ ਨੂੰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਆਪਣੇ ਮਿਨਿਸਟਰੀ ਨਾਲ ਲਿਆ ਹੋਵੇ, ਵਜ਼ਾਰਤ 'ਚ ਦੋ ਵਾਰੀ ਵਜ਼ੀਰ ਰਿਹਾ ਹੋਵੇ, ਤਾਂ ਉਸ ਬਾਰੇ ਤੁਸੀਂ ਸੋਚ ਸਮਝ ਸਕਦੇ ਆ ਕਿ ਉਹ ਬੰਦੇ ਦੀ ਕਾਬਲੀਅਤ ਕਿੰਨੀ ਵਧੀਆ ਹੋਊਗੀ। ਸ਼੍ਰੋਮਣੀ ਅਕਾਲੀ ਦਲ ਦੀਆਂ ਜਦੋਂ ਵੀ ਸਰਕਾਰਾਂ ਬਣੀਆਂ, ਹਮੇਸ਼ਾ ਪੰਜਾਬ ਦਾ ਵਿਕਾਸ ਕੀਤਾ। ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਲਗਾਤਾਰ ਦਸ ਸਾਲ ਪੰਜਾਬ 'ਚ ਸਰਕਾਰ ਰਹੀ ਆ। ਦੋ ਹਜ਼ਾਰ ਸੱਤ ਜਦੋਂ ਸਰਕਾਰ ਬਣੀ ਸੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਚੀਫ ਮਿਨਿਸਟਰ ਬਣੇ ਸੀ ਚੌਥੀ ਵਾਰੀ, ਤਾਂ ਉਹਨਾਂ ਦੇ ਪਿੱਛੇ ਇੱਕ ਨਾਲ ਤਾਕਤ ਕੰਮ ਕਰ ਰਹੇ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ।
ਸਟੇਜ ਤੇ ਬਿਰਾਜਮਾਨ ਸਾਰੇ ਹੀ ਮੇਰੇ ਵੀਰ ਰਣਜੀਤ ਸਿੰਘ ਖੁਰਾਨਾ ਜੀ, ਹਲਕਾ ਇੰਚਾਰਜ ਸ਼ਹਿਰੀ ਬਲਜਿੰਦਰ ਸਿੰਘ ਜੀ ਠੇਕੇਦਾਰ, ਜਿਨ੍ਹਾਂ ਦੇ ਗ੍ਰਹਿ ਵਿਖੇ ਆਪਾਂ ਚੋਣ ਮੀਟਿੰਗ ਦੇ ਵਿੱਚ ਬੈਠੇ ਹਾਂ, ਜਿੰਨੇ ਵੀ ਦਰਜਾ ਬਦਰਜਾ ਮੇਰੇ ਨਾਲ ਮੇਰੇ ਵੀਰ ਆਏ ਨੇ, ਤੁਸੀਂ ਮੇਰੇ ਭੈਣ ਭਰਾ ਸਾਰੇ ਬੈਠੇ ਹੋ। ਆਪਾਂ ਨੂੰ ਪਤਾ ਕਿ ਲੋਕ ਸਭਾ ਦੀ ਚੋਣ ਹੋਣ ਜਾ ਰਹੀ ਆ, ਉਹਦੇ ਸੰਬੰਧ ਦੇ ਵਿੱਚ ਇਹ ਆਪਾਂ ਮੀਟਿੰਗ ਇਹ ਰੱਖੀ ਆ। ਪਹਿਲੀ ਤਰੀਕ ਨੂੰ ਵੋਟਾਂ ਪੈਣੀਆਂ ਇੱਕ ਜੂਨ ਨੂੰ। ਉਹਦੇ ਸੰਬੰਧ 'ਚ ਤੁਹਾਨੂੰ ਬੇਨਤੀ ਸਾਰਿਆਂ ਨੇ ਕੀਤੀ ਆ, ਮੈਂ ਵੀ ਤੁਹਾਨੂੰ ਬੇਨਤੀ ਕਰਦਾ ਕਿ ਤੁਸੀਂ ਇੱਕ ਇੱਕ ਵੋਟ ਜਿਹੜੀ ਆ, ਉਹ ਜਿਹੜੀ ਆਪਣੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਆ, ਉਹਦਾ ਚੋਣ ਨਿਸ਼ਾਨ ਹੈ ਤੱਕੜੀ। ਤੱਕੜੀ ਦੇ ਨਿਸ਼ਾਨ ਦਾ ਬਟਨ ਦਬਾ ਕੇ ਆਪਾਂ ਸਾਰਿਆਂ ਨੇ ਵੋਟ ਆਪਣੀ ਦਾ ਇਸਤੇਮਾਲ ਕਰਨਾ ਆ। ਉਹਦੇ ਨਾਲ ਆਪਣੀ ਜਿਹੜੀ ਖੇਤਰੀ ਪਾਰਟੀ ਆ ਜਿਹਨੂੰ ਦੂਜੀਆਂ ਪਾਰਟੀਆਂ ਨੇ ਕਾਫੀ ਭੰਡੀ ਪ੍ਰਚਾਰ ਕਰਕੇ ਜਿਹੜਾ ਸਾਢੇ ਸੱਤ ਸਾਲ ਦਾ ਪਿਛਲਾ ਗੈਪ ਜੋ ਰਾਜ ਕੀਤਾ ਪੰਜ ਸਾਲ ਕਾਂਗਰਸ ਨੇ ਔਰ ਢਾਈ ਸਾਲ ਦੇ ਕਰੀਬ ਆਮ ਆਦਮੀ ਪਾਰਟੀ ਹੋ ਗਈ ਆ, ਇਹ ਤੁਸੀਂ ਕੰਮਾਂ ਦੀ ਉਹਨਾਂ ਦੇ ਨਾਲ ਕੰਪੇਅਰ ਕਰ ਲਓ ਵੀ ਜੋ ਸ਼੍ਰੋਮਣੀ ਅਕਾਲੀ ਦਲ ਨੇ ਅੱਜ ਤੱਕ ਕੀਤਾ ਆ, ਉਹ ਕਿਸੇ ਵੀ ਪਾਰਟੀ ਨੇ ਨਹੀਂ ਕੀਤਾ।
ਇਸ ਦੌਰਾਨ ਬਲਜਿੰਦਰ ਸਿੰਘ ਠੇਕੇਦਾਰ ਨੇ ਵੀ ਸਮੂਹ ਲੀਡਰਸ਼ਿਪ ਅਤੇ ਮੁਹੱਲਾ ਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕੀਤਾ। ਉਨ੍ਹਾਂ ਆਖਿਆ ਕਿ ਸਮੂਹ ਮੁਹੱਲਾ ਵਾਸੀ ਸੋਹਣ ਸਿੰਘ ਠੰਡਲ ਦੇ ਹੱਕ ਵਿੱਚ ਵੋਟਾਂ ਪਾ ਕੇ ਪਾਰਟੀ ਦੇ ਹੱਥ ਮਜ਼ਬੂਤ ਕਰਨ।
ਅੱਜ ਵਾਰਡ ਨੰਬਰ ਛੱਤੀ ਦੇ ਵਿੱਚ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਜੋ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਹੈ ਸਰਦਾਰ ਸੋਹਣ ਸਿੰਘ ਜੀ ਠੰਡਲ, ਉਹਨਾਂ ਦੇ ਹੱਕ ਦੇ ਵਿੱਚ ਚੋਣ ਰੈਲੀ ਕੀਤੀ ਗਈ ਆ, ਜੋ ਕਿ ਇੱਕ ਕਿਸਮ ਦਾ ਮੈਨੂੰ ਜੋ ਵਾਰਡ ਦੇ ਵਿੱਚੋਂ ਸਹਿਯੋਗ ਮੈਨੂੰ ਸਾਰੀ ਸੰਗਤ ਦਾ ਮਿਲਿਆ, ਵੋਟਰਾਂ ਦਾ ਮਿਲਿਆ, ਮੈਂ ਉਹ ਤਹਿ ਦਿਲੋਂ ਤੋਂ ਵੋਟਰਾਂ ਦਾ ਧੰਨਵਾਦੀ ਹਾਂ। ਉਹਨਾਂ ਨੇ ਮੈਨੂੰ ਵਿਸ਼ਵਾਸ ਦਿਵਾਇਆ ਕਿ ਸੋਹਣ ਸਿੰਘ ਠੰਡਲ ਉਹਨਾਂ ਨੂੰ ਭਾਰੀ ਬਹੁਮਤ ਨਾਲ ਜਿਤਾਵਾਂਗੇ, ਤਾਂ ਜੋ ਪੰਜਾਬ ਦੇ ਜਿਹੜੇ ਹਿੱਤ ਵਾ ਉਹ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਵਿੱਚ ਸੁਰੱਖਿਅਤ ਆ। ਲੋਕਾਂ ਨੇ ਮਨ ਬਣਾ ਲਿਆ ਕਿ ਜਿਹੜੇ ਜਿੱਥੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਖੜ੍ਹੇ ਨੇ, ਉਹਨਾਂ ਨੂੰ ਭਾਰੀ ਬਹੁਮਤ ਨਾਲ ਜਿਤਾ ਕੇ ਮੈਂਬਰ ਪਾਰਲੀਮੈਂਟ ਭੇਜਣਾ, ਤਾਂ ਜੋ ਪੰਜਾਬ ਦੇ ਮਸਲਿਆਂ ਨੂੰ ਹੱਲ ਕਰਾ ਸਕੀਏ।
ਉਧਰ ਮੁਹੱਲਾ ਵਾਸੀਆਂ ਨੇ ਸੀਨੀਅਰ ਨੇਤਾਵਾਂ ਨੂੰ ਵਿਸ਼ਵਾਸ ਦਿਵਾਇਆ ਕਿ ਹੁਣ ਸਮਾਂ ਆ ਗਿਆ ਹੈ ਕਿ ਦੂਸਰੀ ਪਾਰਟੀਆਂ ਨੂੰ ਸਬਕ ਸਿਖਾਉਣ ਲਈ ਆਪਣੀ ਖੇਤਰੀ ਪਾਰਟੀ ਅਕਾਲੀ ਦਲ ਦੇ ਉਮੀਦਵਾਰਾਂ ਨੂੰ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਉਣ। ਉਨ੍ਹਾਂ ਵਿਸ਼ਵਾਸ ਦਿਵਾਇਆ ਕਿ ਇੱਕ ਇੱਕ ਕੀਮਤੀ ਵੋਟ ਸਰਦਾਰ ਸੋਹਣ ਸਿੰਘ ਠੰਡਲ ਦੇ ਹੱਕ ਵਿੱਚ ਪਾਉਣਗੇ। ਇਸ ਦੌਰਾਨ ਵੱਡੀ ਗਿਣਤੀ ਵਿੱਚ ਅਕਾਲੀ ਦਲ ਵਰਕਰ ਅਤੇ ਮੁਹੱਲਾ ਵਾਸੀ ਮੌਜੂਦ ਸਨ। ਇਸੇ ਤਰ੍ਹਾਂ ਹੀ ਅਕਾਲੀ ਦਲ ਬਾਦਲ ਦੇ ਸਮੂਹ ਅਹੁਦੇਦਾਰਾਂ ਤੇ ਵਰਕਰਾਂ ਦੀ ਇੱਕ ਅਹਿਮ ਮੀਟਿੰਗ ਬਰਮਾਨੀ ਪਾਰਕ, ਗੁਰੂ ਹਰਗੋਬਿੰਦ ਨਗਰ, ਫਗਵਾੜਾ ਵਿਖੇ ਧਰਮਿੰਦਰ ਟੋਨੀ ਦੀ ਪ੍ਰਧਾਨਗੀ ਹੇਠ ਹੋਈ। ਮੀਟਿੰਗ ਦੌਰਾਨ ਸਰਦਾਰ ਸੋਹਣ ਸਿੰਘ ਠੰਡਲ ਦੇ ਹੱਕ ਵਿੱਚ ਵੋਟਰਾਂ ਨੂੰ ਲਾਮਬੰਦ ਕਰਨ ਲਈ ਉਨ੍ਹਾਂ ਦੇ ਸਪੁੱਤਰ ਰਵਿੰਦਰ ਸਿੰਘ ਠੰਡਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਿੱਲੀ ਦੇ ਸਾਬਕਾ ਪ੍ਰਧਾਨ ਪਰਮਜੀਤ ਸਰਨਾ, ਸ਼ਹਿਰੀ ਤੇ ਦਿਹਾਤੀ ਇੰਚਾਰਜ ਰਣਜੀਤ ਸਿੰਘ ਖੁਰਾਨਾ ਅਤੇ ਰਜਿੰਦਰ ਸਿੰਘ ਚੰਦੀ ਸ਼ਾਮਲ ਹੋਏ। ਆਪਣੇ ਸੰਬੋਧਨ ਵਿੱਚ ਜਿੱਥੇ ਵੱਖ-ਵੱਖ ਬੁਲਾਰਿਆਂ ਨੇ ਸਮੂਹ ਵੋਟਰਾਂ ਨੂੰ ਪਾਰਟੀ ਦੀਆਂ ਨੀਤੀਆਂ ਤੋਂ ਜਾਣੂ ਕਰਵਾਇਆ, ਉੱਥੇ ਹੀ ਵਾਰਡ ਵਾਸੀਆਂ ਨੇ ਵੀ ਸਮੂਹ ਸੀਨੀਅਰ ਲੀਡਰਸ਼ਿਪ ਨੂੰ ਵਿਸ਼ਵਾਸ ਦਿਵਾਇਆ ਕਿ ਇਹਨਾਂ ਚੋਣਾਂ ਵਿੱਚ ਉਹ ਸੋਹਣ ਸਿੰਘ ਠੰਡਲ ਦੇ ਹੱਕ ਵਿੱਚ ਵੋਟਾਂ ਪਾ ਕੇ ਅਕਾਲੀ ਦਲ ਬਾਦਲ ਦੇ ਹੱਥ ਮਜ਼ਬੂਤ ਕਰਨਗੇ। ਇਸ ਮੌਕੇ ਅੰਮ੍ਰਿਤਪਾਲ ਸਿੰਘ ਕੁਲਾਰ, ਪਰਮਿੰਦਰ ਲਾਡੀ, ਅਵਤਾਰ ਸਿੰਘ ਭੁੰਗਰਨੀ, ਬੱਬੂ ਵਾਲੀਆ, ਸਰੂਪ ਸਿੰਘ ਖਲਵਾੜਾ, ਲਵਲੀ ਵਾਲੀਆ, ਬਹਾਦਰ ਸਿੰਘ ਸੰਗਤਪੁਰ, ਜਸਵਿੰਦਰ ਸਿੰਘ ਭਗਤਪੁਰਾ ਆਦਿ ਹਾਜ਼ਰ ਸਨ।
ਅੱਜ ਇਸ ਵਾਰਡ ਦੇ ਵਿੱਚ ਧਰਮਿੰਦਰ ਕੁਮਾਰ ਟੋਨੀ ਜੀ ਹੁਣਾਂ ਵੱਲੋਂ ਸਰਦਾਰ ਸੋਹਣ ਸਿੰਘ ਠੰਡਲ ਹੁਣਾਂ ਦੀ ਇਲੈਕਸ਼ਨ ਕੈਂਪੇਨ ਦੇ ਸੰਬੰਧ ਵਿੱਚ ਜੋ ਕਾਨਫਰੰਸ ਰੱਖੀ ਸੀ, ਉਹਦੇ ਵਿੱਚ ਬਹੁਤ ਹੀ ਸੂਝਵਾਨ ਸੱਜਣ, ਵਪਾਰੀ ਵਰਗ, ਹੋਰ ਇਸ ਮਹੱਲੇ ਦੇ ਸੂਝਵਾਨ ਸ਼ਹਿਰੀ ਇਕੱਤਰ ਹੋਏ।
ਜਿਨ੍ਹਾਂ ਨੇ ਸਾਰੇ ਲੀਡਰਾਂ ਦੇ ਵਿਚਾਰ ਸੁਣੇ ਤੇ ਉਹਨਾਂ ਦੇ ਵਿੱਚ ਦੇਖਣ ਨੂੰ ਉਤਸ਼ਾਹ ਭਰਿਆ ਹੋਇਆ ਸੀ, ਜੋ ਕਿ ਸਮੇਂ ਦੀਆਂ ਸਰਕਾਰਾਂ ਦੇ ਸਤਾਏ ਹੋਏ ਲੱਗਦੇ ਸੀ, ਤੇ ਉਹ ਇੱਕ ਜੂਨ ਦੀ ਜੋ ਤਰੀਕ ਹੈ ਉਹਨੂੰ ਉਡੀਕ ਰਹੇ ਨੇ ਤਾਂ ਜੋ ਛੇਤੀ ਤੋਂ ਛੇਤੀ ਇੱਕ ਜੂਨ ਆਵੇ ਤੇ ਤੱਕੜੀ ਚੋਣ ਨਿਸ਼ਾਨ ਦੇ ਉੱਤੇ ਵੋਟਾਂ ਪਾ ਕੇ ਸਰਦਾਰ ਸੋਹਣ ਸਿੰਘ ਠੰਡਲ ਜੀ ਨੂੰ ਕਾਮਯਾਬ ਕਰੀਏ ਤੇ ਜੋ ਸਰਕਾਰਾਂ ਨੇ ਵਾਅਦੇ ਕਰਕੇ ਮੁੱਕਰ ਗਈਆਂ, ਉਹਨਾਂ ਸਰਕਾਰਾਂ ਨੂੰ ਸਬਕ ਸਿਖਾਇਆ ਜਾਵੇ। ਇਹ ਸਾਰੇ ਹੀ ਵੀਰਾਂ ਨੇ ਤਹੱਈਆ ਕੀਤਾ ਤੇ ਉਹਨਾਂ ਦੇ ਚਿਹਰਿਆਂ ਤੋਂ ਇਹ ਭਾਵ ਜਾਪ ਰਿਹਾ ਸੀ ਕਿ ਉਹ ਆਉਣ ਵਾਲੇ ਸਮੇਂ ਲਈ ਬਹੁਤ ਉਤਸ਼ਾਹ ਦੇ ਵਿੱਚ ਹਨ ਤੇ ਆਉਣ ਵਾਲਾ ਸਮਾਂ ਅਕਾਲੀ ਦਲ ਦੇ ਲਈ ਚੜ੍ਹਦੀ ਕਲਾ ਵਾਲਾ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ।